ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਾਹਲੇ ਵੀਰਾਂ ਦੇ ਬਾਈ ਫੋਨ ਆਉਂਦੇ ਸੀ, ਯਾਰ ਸਾਨੂੰ ਘਰੇਲੂ ਗੱਡੀ ਲੱਭ ਕੇ ਦਿਓ, ਵਧੀਆ ਚੰਗੀ ਹੋਵੇ, ਸਾਰੀ ਓਰੀਜਨਲ ਹੋਵੇ, ਠੀਕ ਆ। ਤੇ ਅੱਜ ਬਾਈ ਉਹੀ ਗੱਡੀ ਲੱਭਤੀ। ਪਹਿਲਾਂ ਗੈਰੀ ਚੈੱਕ ਕਰਾ ਗੱਡੀ, BREZZA ਗੱਡੀ ਆ, 16 ਮਾਡਲ ਆ ਗੱਡੀ ਗੈਰੀ। ਪਹਿਲਾਂ ਇੰਟੀਰੀਅਰ ਵਿੱਚੋਂ ਚੈੱਕ ਕਰਾ ਦਈਏ, ਫੇਰ ਟਾਇਰਾਂ ਟੂਰਾਂ ਦੀ ਗੱਲ ਕਰਾਂਗੇ ਆਪਾਂ। ਇੰਟੀਰੀਅਰ ਵਿੱਚੋਂ ਚੈੱਕ ਕਰਾ ਯਾਰ, ਪੁਸ਼ ਬਟਨ ਸਟਾਰਟ ਆ, ਇੱਧਰ ਵੀ ਮਾਰ ਦੇ ਨਿਗਾਹ। ਬਾਕੀ ਪੂਰੀ ਸਾਫ਼ ਗੱਡੀ ਕਹਿੰਦੀ ਯਾਰ, ਉਹ ਖੜੀ ਆ, ਘਰੇਲੂ ਚੱਲੀ ਵੀ ਗੱਡੀ ਆ। ਚੱਲੀ ਵੀ ਕਿਹਦੇ ਹੱਥ ਆ ਬਾਈ? ਫੌਜੀ ਦੇ ਹੱਥ ਆ। ਤੁਹਾਨੂੰ ਪਤਾ ਹੀ ਹੁੰਦਾ ਬਾਈ, ਥੋੜੇ ਦਿਨ ਹੀ ਛੁੱਟੀ ਆਉਂਦੇ ਹੁੰਦੇ ਆ, ਥੋੜੇ ਟਾਈਮ ਹੀ ਗੱਡੀ ਚੱਲਦੀ ਆ, ਠੀਕ ਆ। ਤੇ ਘਰੀ ਖੜੀ ਰਹਿਣੀ ਹੁੰਦੀ ਆ ਗੱਡੀ। ਤੇ ਗੱਡੀ ਕਲਰ ਪੇਂਟ ਦੀ ਸਾਰੀ ਬਾਈ ਕਹਿੰਦੇ ਬੰਪਰ ਟੂ ਡਿੱਗੀ ਤੱਕ ਓਰੀਜਨਲ ਆ। ਬਾਕੀ ਪੰਜਾਬ ਨੰਬਰ ਆ, ਬਰਨਾਲੇ ਦੀ ਨੰਬਰ ਆ, ਦੂਜੇ ਨਾਮ ਆ। ਟਾਇਰਾਂ ਦੀ ਗੱਲ ਕਰ ਲਈਏ, 75 ਪੈਸੇ ਟਾਇਰ ਪਏ ਆ, ਲਵਾਏ ਤਾਂ ਪਵਾਏ ਵੇ ਆ, ਠੀਕ ਆ। ਬਾਕੀ ਗੱਡੀ ਤਾਂ ਪੂਰੀ ਵਧੀਆ ਯਾਰ ਆ। ਤੇ ਪਿੰਡ ਨਾਈਵਾਲ, ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ, ਉੱਥੇ ਖੜੀ ਆ। ਬਾਈਆਂ ਨਾਲ ਕਰ ਸਕਦਾ ਸੰਪਰਕ, ਸਕਰੀਨ ਤੇ ਚੱਲੇ ਨੰਬਰ। ਬਾਈ ਕਹਿੰਦੇ ਰੇਟ ਵੀ ਜਾਇਜ਼ ਹੀ ਰੱਖਾਂਗੇ, ਠੀਕ ਆ। ਤੇ ਪੂਰੀ ਵਧੀਆ ਗੱਡੀ ਕਹਿੰਦੀ ਯਾਰ, ਉਹ ਗੱਡੀ ਆ, ਠੀਕ ਆ। ਲੈ ਲਓ ਫਿਰ, ਜਲਦੀ ਤੋਂ ਜਲਦੀ ਕਰ ਲਿਓ ਸੰਪਰਕ ਬਾਈਆਂ ਨਾਲ। ਧੰਨਵਾਦ ਜੀ।